ਜੀ।
ਉਹ ਸਾਰੇ ਦੇ ਸਾਰੇ ਇੱਕ ਮੰਚ ਤੇ ਇਕੱਠੇ ਨੇ ਔਰ ਪਾਰਟੀ ਜਿਹੜੀ ਹੈ ਉਹ ਇਕਜੁੱਟ ਹੋ ਕੇ ਇਹ ਜਿਹੜੀ ਆਉਣ ਵਾਲੀ ਜ਼ਿਮਨੀ ਚੋਣ ਹੈ, ਉਹਦੀ ਤਿਆਰੀ।
ਜੀ, ਇੱਧਰ ਦੇ ਲੋਕਾਂ ਦੇ, ਕਿਉਂਕਿ ਬਾਰਡਰ ਬੈਲਟ ਹੈ, ਇੱਧਰ ਦੇ ਲੋਕਾਂ ਦੀਆਂ ਮੁਸ਼ਕਲਾਵਾਂ ਨੂੰ ਕਿਵੇਂ ਵੇਖਦੇ ਹੋ ਜੀ?
ਪਹਿਲੀ ਗੱਲ ਤੇ ਇਹ ਹੈ ਕਿ ਜਿਹੜੀ ਰਣਨੀਤੀ ਹੈ, ਉਹ ਅਸੀਂ ਟੀਵੀ ਤੇ ਨਹੀਂ ਡਿਸਕਸ। ਰਣਨੀਤੀ ਜਿਹੜੀ ਹੁੰਦੀ ਹੈ, ਹਮੇਸ਼ਾ ਜਿਹੜੀ ਹੈ ਉਹ ਬੰਦ ਕਮਰਿਆਂ ਦੇ ਵਿੱਚ ਬਹਿ ਕੇ ਬਣਦੀ ਹੈ ਔਰ ਉੱਥੋਂ ਹੀ ਜਿਹੜੀ ਹੈ ਲਾਗੂ ਹੁੰਦੀ ਹੈ। ਦੂਸਰੀ ਗੱਲ ਜਿਹੜੀ ਤੁਹਾਡਾ ਬਿਲਕੁਲ ਸਵਾਲ ਵਾਜਬ ਹੈ ਕਿ ਇਹ ਬਾਰਡਰ ਡਿਸਟ੍ਰਿਕਟ ਹੈ, ਬਾਰਡਰ ਨੇੜੇ ਹੈ ਔਰ ਉਹਦੀਆਂ ਆਪਣੀਆਂ ਕੁਝ ਦਿੱਕਤਾਂ ਪਰੇਸ਼ਾਨੀਆਂ ਨੇ।
ਜੀ।
ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਵੱਡੀ ਜਿਹੜੀ ਆ ਗਲਤੀ ਕਰ ਲਈ, ਲੋਕ ਗੁੰਮਰਾਹ ਹੋ ਗਏ। ਉਹਦਾ ਜਵਾਬ ਜਿਹੜਾ ਉਹ ਲੋਕ ਹੌਲੀ ਹੌਲੀ, ਪਹਿਲਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤੇਰਾਂ ਦੇ ਵਿੱਚੋਂ ਸੱਤ ਸੀਟਾਂ ਕਾਂਗਰਸ ਪਾਰਟੀ ਨੂੰ ਜਿਤਾ ਕੇ ਉਹਨਾਂ ਨੇ ਦਿੱਤਾ ਔਰ ਉਸ ਤੋਂ ਬਾਅਦ ਜਿਹੜੀਆਂ ਜਿਹੜੀਆਂ ਕਾਰਪੋਰੇਸ਼ਨ ਤੇ ਕਮੇਟੀਆਂ ਦੀਆਂ ਇਲੈਕਸ਼ਨਾਂ ਹੋਈਆਂ, ਉਹਦੇ ਵਿੱਚ ਵੀ ਅਸੀਂ ਨੰਗਾ ਨਾਚ ਗੁੰਡਾਗਰਦੀ ਦਾ ਸਰਕਾਰ ਵੱਲੋਂ ਵੇਖਿਆ। ਜੇਕਰ ਉਹ ਵੀ ਜਿਹੜੀਆਂ ਨਿਰਪੱਖ ਚੋਣਾਂ ਹੁੰਦੀਆਂ ਤੇ ਫੈਸਲਾ ਜਿਵੇਂ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਜਾਂ ਹੋਰਨਾਂ ਜਗ੍ਹਾ ਦੇ ਉੱਤੇ ਕਾਂਗਰਸ ਪਾਰਟੀ ਦੇ ਫੇਵਰ ਦੇ ਵਿੱਚ ਆਇਆ, ਇੱਥੇ ਵੀ ਫੈਸਲਾ ਕੁਝ ਉਦਾਂ ਦੇ ਨਤੀਜੇ ਵੇਖਣ ਨੂੰ ਮਿਲਦੇ। ਤੇ ਆਗਾਮੀ ਜਿਹੜੀ ਇਹ ਚੋਣ ਹੈ, ਤੁਸੀਂ ਇਹ ਵੇਖੋਗੇ ਕਿ ਕਾਂਗਰਸ ਪਾਰਟੀ ਇਸ ਸੀਟ ਨੂੰ ਬੜੇ ਵਧੀਆ ਭਾਰੀ ਬਹੁਮਤ ਦੇ ਨਾਲ ਜਿੱਤ ਕੇ ਜਿਹੜੀ ਹੈ ਇੱਥੋਂ ਦੋ ਹਜ਼ਾਰ ਸਤਾਈ ਦੇ ਲਈ ਮੁੱਢ ਬੰਨ੍ਹੇਗੀ, ਆਪਣੀ ਜਿਹੜੀ ਸਰਕਾਰ ਬਣਾਊਗੀ।
ਧੰਨਵਾਦ ਜੀ।